ਜੁਲਾਈ ਦਾ ਜਿਹੜਾ ਸੈਕਿੰਡ ਫੋਰਟਨਾਈਟ ਹੈ, ਉਦੋਂ ਅਸੀਂ ਬਹੁਤ ਨਿਰਾਸ਼ ਰਹੇ ਹਾਂ, ਕਿਉਂਕਿ ਬਾਰਿਸ਼ ਕਾਫੀ ਜਿਹੜੀ ਮੌਨਸੂਨ ਦੇ ਵਿੱਚ ਬ੍ਰੇਕ ਹੋਣ ਕਰਕੇ ਘਟ ਗਈ ਬਾਰਿਸ਼, ਕਿਉਂਕਿ ਹੁਣ ਜੇ ਅਸੀਂ Ludhiana ਦਾ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਵੇਂ 220 ਮਿਲੀਮੀਟਰ ਨਾਰਮਲ ਮੌਨਸੂਨ ਦੀ, ਆਹ ਜੁਲਾਈ ਦੀ ਬਾਰਿਸ਼ ਹੁੰਦੀ ਹੈ, ਸਾਡੇ ਕੋਲ 137 ਰਿਕਾਰਡ ਹੋਈ ਹੈ। ਨਾਰਥ ਰੀਜਨ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਪਠਾਨਕੋਟ ਜਿਵੇਂ 150 ਮਿਲੀਮੀਟਰ ਤੱਕ ਬਾਰਿਸ਼ ਹੋ ਗਈ ਹੈ, ਅੰਮ੍ਰਿਤਸਰ 100 ਮਿਲੀਮੀਟਰ ਤੱਕ ਬਾਰਿਸ਼ ਹੋ ਗਈ ਹੈ। ਸੋ ਉੱਪਰਲੇ ਏਰੀਆ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਰਹੀ ਹੈ। ਜੇ ਆਪਾਂ ਸੈਂਟਰਲ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਸਾਊਥ ਵੈਸਟਰਨ, ਉੱਥੇ ਬਾਰਿਸ਼ ਘੱਟ ਹੈ। ਹੁਣ ਪਟਿਆਲੇ ਤੱਕ ਬਾਰਿਸ਼ ਹੈਗੀ ਹੈ, ਪਟਿਆਲਾ Ludhiana ਤੱਕ। ਬਾਰਿਸ਼ ਕਿਤੇ ਨਹੀਂ ਵੀ ਹੋਈ, ਬਟ ਟੈਂਪਰੇਚਰ ਜ਼ਰੂਰ ਫਾਲ ਹੋਇਆ ਹੈ, ਕਿਉਂਕਿ ਹਵਾ ਚੱਲਣ ਦੇ ਨਾਲ ਲੋਕਾਂ ਨੂੰ ਰਿਲੀਫ ਮਿਲਿਆ। ਸੋ ਮਤਲਬ ਜਿਹੜੀ ਇੰਨੀ ਤਪਦੀ ਸਾਡੇ ਕੋਲ, ਮਤਲਬ ਤਪਦੀ ਨਹੀਂ ਕਹਿ ਸਕਦੇ, ਮਤਲਬ ਅਨਕੰਫਰਟੇਬਲ ਜਿਹੜਾ ਵੈਦਰ ਸੀ, ਇੰਨਾ ਹਿਊਮਸ ਭਰਿਆ ਸੀਗਾ, ਉਹਦੇ ਤੋਂ ਸਾਨੂੰ ਥੋੜੀ ਨਿਜਾਤ ਮਿਲੀ ਹੈ। ਤੇ ਹਾਲੇ ਇੱਕ ਦੋ ਦਿਨ ਇਸ ਤਰ੍ਹਾਂ ਦਾ ਹੀ ਮੌਸਮ ਰਹੇਗਾ, ਫਿਰ ਗ੍ਰੈਜੂਅਲੀ ਥੋੜੀ ਚੇਂਜ ਆ ਸਕਦੀ ਹੈ। ਥੋੜਾ ਜਿਹਾ ਟ੍ਰੈਂਡ ਚੇਂਜ ਹੋ ਰਿਹਾ ਹੈ। ਜੁਲਾਈ ਦੀ ਜਿਸ ਤਰ੍ਹਾਂ ਹੁਣ ਬਾਰਿਸ਼ ਦੇਖੀ ਆਪਾਂ ਕਿ ਘਟ ਗਈ ਹੈ, ਹੈ ਨਾ, ਬਟ ਇਹ ਹੈ ਕਿ ਹੁਣ ਅਗਸਤ ਦੇ ਵਿੱਚ ਅਗਰ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਥੋੜਾ ਜਿਹਾ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕਵਰ ਅਪ ਹੋ ਸਕਦਾ ਹੈ, ਕਿਉਂਕਿ ਜਿਹੜਾ ਅਸੀਂ ਧਰਤੀ ਹੇਠੋਂ ਪਾਣੀ ਕੱਢੀ ਜਾ ਰਹੇ ਹਾਂ ਕੰਟੀਨਿਊਸਲੀ, ਕਿਉਂਕਿ ਹਲੇ ਸਾਰੀਆਂ ਕ੍ਰੌਪਸ ਨੂੰ ਹੀ ਪਾਣੀ ਦੀ ਲੋੜ ਹੈ, ਹੈ ਨਾ, ਕਿਉਂਕਿ ਉਹਨਾਂ ਦੀ ਵੈਜੀਟੇਟਿਵ ਸਟੇਜ ਚੱਲ ਰਹੀ ਹੈ ਤੇ ਹਲੇ ਪੂਰਾ ਮਹੀਨਾ ਸਾਨੂੰ ਪਾਣੀ ਪ੍ਰੋਵਾਈਡ ਕਰਨਾ ਪੈਣਾ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਵੱਡੀ ਗੱਲ ਹੈ ਸਾਹਮਣੇ ਆ ਰਹੀ ਕਿ ਜਿਸ ਦਿਨ ਦਾ ਇੰਤਜ਼ਾਰ ਸੀ Ludhiana ਵਾਸੀਆਂ ਨੂੰ, ਫਾਈਨਲੀ ਉਹ ਦਿਨ ਆ ਚੁੱਕਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਲਗਾਤਾਰ ਜਿੱਥੇ ਜੁਲਾਈ ਦੇ ਮਹੀਨੇ ਨੇ Ludhiana ਵਾਸੀਆਂ ਨੂੰ ਮਾਯੂਸ ਕੀਤਾ, ਉਸੇ ਪ੍ਰਕਾਰ ਕਹਿ ਸਕਦੇ ਹੋ ਕਿ ਜਿਹੜਾ ਅੱਜ 1 ਅਗਸਤ ਹੈ ਔਰ ਅੱਜ ਜਿਹੜਾ ਅਗਸਤ ਦੀ ਸ਼ੁਰੂਆਤ ਹੈ, ਬਹੁਤ ਸ਼ਾਨਦਾਰ ਹੋਈ ਹੈਗੀ ਹੈ। ਸਵੇਰ ਦੀ ਜਿਹੜੀ ਹੈ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਅਗਰ ਵੱਡੀ ਗੱਲ ਸਾਹਮਣੇ ਦੇਖੀਏ ਤਾਂ ਬਾਕੀ ਰਾਜਾਂ ਦੀ ਗੱਲ ਕਰੀਏ ਤਾਂ ਦਿੱਲੀ 'ਚ ਤੁਸੀਂ ਦੇਖਿਆ ਹੋਣਾ ਕਿ ਅੱਛੀ ਖਾਸੀ ਜਿਹੜੀ ਬਰਸਾਤ ਹੈ ਕੱਲ ਸ਼ਾਮ ਦੀ ਉੱਥੇ ਹੋ ਰਹੀ ਹੈਗੀ ਹੈ ਔਰ ਉਸ ਦੇ ਨਾਲ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਉਸੇ ਨੂੰ ਪ੍ਰਕਾਰ ਜਿਹੜਾ ਵਾ ਹੁਣ ਬੱਦਲ ਜਿਹੜਾ ਹੈਗਾ, ਰੁਖ ਜਿਹੜਾ ਵਾ ਪੰਜਾਬ ਵਾਲੇ ਪਾਸੇ ਸਾਫ਼ ਤੌਰ ਤੇ ਦੇਖਿਆ ਰਿਹਾ। ਪੰਜਾਬ ਦੇ ਵੀ ਕਈ ਸੂਬਿਆਂ ਦੇ ਵਿੱਚ ਤੁਸੀਂ ਕਹਿ ਸਕਦੇ ਕਿ ਕਈ ਸਿਟੀਜ਼ ਦੇ ਵਿੱਚ ਜਿਹੜਾ ਵਾ ਖੁੱਲ ਕੇ ਬਾਰਿਸ਼ ਹੋਈ ਹੈ। ਅਗਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੀ ਵੀ ਅੱਜ ਸਵੇਰ ਦੀ ਅੱਛੀ ਖਾਸੀ ਬਰਸਾਤ ਤਾਂ ਕਹਿ ਸਕਦੇ ਨਹੀਂ, ਲੇਕਿਨ ਬਰਸਾਤ ਜਿਹੜੀ ਹੈ ਉਹ ਜ਼ਰੂਰ ਇਸ ਸਮੇਂ ਚੱਲ ਰਹੀ ਹੈਗੀ ਹੈ। ਸੋ ਇਸ ਵੇਲੇ ਹੈਗੇ ਅਸੀਂ ਪੀਏਯੂ ਦੇ ਮੌਸਮ ਵਿਭਾਗ ਤੇ ਸਾਡੇ ਨਾਲ ਗੱਲ ਕਰ ਮੌਜੂਦ ਹੈ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਮੈਮ ਕੇਕੇ ਗਿੱਲ ਜੀ, ਤੇ ਜਾਣਦੇ ਹਾਂ ਕਿਸ ਪ੍ਰਕਾਰ ਦਾ ਇਸ ਵਾਰੀ ਅਗਸਤ ਦੀ ਸ਼ੁਰੂਆਤ ਹੋਈ ਹੈ ਮਾਨਸੂਨ ਦੀ, ਕਿੱਦਾਂ ਉਹ ਦੇਖਦੇ ਨੇ। ਸਤਿ ਸ਼੍ਰੀ ਅਕਾਲ ma'am, welcome to Ludhiana Live.
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਮੈਮ, ਕਿਸ ਤਰ੍ਹਾਂ ਦੇਖਦੇ ਹੋ, ਜੁਲਾਈ ਦੀ ਤਰ੍ਹਾਂ ਇਸ ਵਾਰੀ ਵੀ ਅਗਸਤ ਦੀ ਸ਼ੁਰੂਆਤ ਬਹੁਤ ਸ਼ਾਨਦਾਰ ਹੋਈ ਹੈ, ਮਾਨਸੂਨ ਆਪਣਾ ਫੀਲ ਦੇ ਰਿਹਾ ਕਿ ਹਾਂ ਮੈਂ ਹੈਗਾ ਵਾਂ, ਕਿੱਦਾਂ ਦੇਖਦੇ ਹੋ, ਇਹ ਕੰਟੀਨਿਊ ਰਹੇਗਾ ਜਾਂ ਅੱਜ ਇੱਕ ਦੋ ਦਿਨ ਹੀ ਦੇਖਣ ਵਾਲੇ ਮਿਲੇਗਾ?
ਹਾਂ, ਦੇਖੋ, ਆਪਾਂ ਉਮੀਦ ਤਾਂ ਇਹੀ ਕਰਦੇ ਹਾਂ ਕਿ ਜਿਸ ਤਰ੍ਹਾਂ ਜੁਲਾਈ ਦਾ ਮਤਲਬ ਫਸਟ ਵੀਕ ਬਹੁਤ ਵਧੀਆ ਰਿਹਾ ਸੀ, ਅਗਸਤ ਉਸ ਤੋਂ ਵੀ ਅੱਛਾ ਰਵੇ। ਪਰ ਇਹ ਹੈ ਕਿ ਜੁਲਾਈ ਦਾ ਜਿਹੜਾ ਸੈਕਿੰਡ ਫੋਰਟਨਾਈਟ ਹੈ, ਉਦੋਂ ਅਸੀਂ ਬਹੁਤ ਨਿਰਾਸ਼ ਰਹੇ ਹਾਂ, ਕਿਉਂਕਿ ਬਾਰਿਸ਼ ਕਾਫੀ ਜਿਹੜੀ ਮੌਨਸੂਨ ਦੇ ਵਿੱਚ ਬ੍ਰੇਕ ਹੋਣ ਕਰਕੇ ਘਟ ਗਈ ਬਾਰਿਸ਼, ਕਿਉਂਕਿ ਹੁਣ ਜੇ ਅਸੀਂ Ludhiana ਦਾ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਵੇਂ 220 ਮਿਲੀਮੀਟਰ ਨਾਰਮਲ ਮੌਨਸੂਨ ਦੀ, ਜੁਲਾਈ ਦੀ ਬਾਰਿਸ਼ ਹੁੰਦੀ ਹੈ, ਸਾਡੇ ਕੋਲ 137 ਰਿਕਾਰਡ ਹੋਈ ਹੈ।
ਓਕੇ।
ਹੈ ਨਾ, ਮਤਲਬ 80 ਮਿਲੀਮੀਟਰਸ ਘਟ ਕੇ ਬਾਰਿਸ਼, ਹੈ ਨਾ, ਨੀਅਰ ਅਬਾਊਟ ਤੁਸੀਂ ਕਹਿ ਸਕਦੇ ਹੋ ਕਿ 40% ਡੈਫਿਸਿਟ ਹੈਗਾ ਹੀ ਹੈ। ਸੋ ਇਸੇ ਤਰ੍ਹਾਂ ਹੀ ਕਾਫੀ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਡੈਫਿਸਿਟ ਰਿਹਾ ਹੈ ਤੇ ਟੈਂਪਰੇਚਰਸ ਦੇ ਬੜੀਆਂ ਫਲਕਚੁਏਸ਼ਨਸ ਆਈਆਂ ਨੇ। ਤੇ ਜੇ ਹੁਣ ਆਪਾਂ ਅੱਜ ਦੀ ਗੱਲ ਕਰਦੇ ਹਾਂ ਤਾਂ ਇੱਕਦਮ ਦੇਖੋ 4 ਡਿਗਰੀ ਟੈਂਪਰੇਚਰ ਘਟ ਗਿਆ, ਇੰਨਾ ਮਤਲਬ ਫਰਕ ਸਾਨੂੰ ਮਹਿਸੂਸ ਹੁੰਦਾ ਹੈ ਨਾ, ਜਿਹਦੇ ਨਾਲ ਕਿ ਗਰਮੀ ਵੀ ਘਟ ਜਾਂਦੀ ਹੈ ਔਰ ਵੈਸੇ ਵੀ ਜਿਹੜੀ ਡਸਟ ਹੈ ਜਿਹੜੀ ਉਹ ਸਭ ਕੁਝ ਉਹ ਸੈਟਲ ਡਾਊਨ ਹੋ ਜਾਂਦਾ ਹੈ। ਤੇ ਬਾਰਿਸ਼ ਜਿਹੜੀ ਇਸ ਵਾਰੀ ਅੱਜ ਸਾਡੇ ਕੋਲ ਤਾਂ ਲੁਧਿਆਣੇ 3 ਮਿਲੀਮੀਟਰ ਦੇ ਨੀਅਰ ਅਬਾਊਟ ਰਿਕਾਰਡ ਹੋਈ ਹੈ, ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ, ਪਰ ਨਾਰਥ ਰੀਜਨ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਪਠਾਨਕੋਟ ਜਿਵੇਂ 150 ਮਿਲੀਮੀਟਰ ਤੱਕ ਬਾਰਿਸ਼ ਹੋ ਗਈ ਹੈ, ਅੰਮ੍ਰਿਤਸਰ 100 ਮਿਲੀਮੀਟਰ ਤੱਕ ਬਾਰਿਸ਼ ਹੋ ਗਈ ਹੈ। ਸੋ ਉੱਪਰਲੇ ਏਰੀਆ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਰਹੀ ਹੈ। ਜੇ ਆਪਾਂ ਸੈਂਟਰਲ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਸਾਊਥ ਵੈਸਟਰਨ, ਉੱਥੇ ਬਾਰਿਸ਼ ਘੱਟ ਹੈ। ਹੁਣ ਪਟਿਆਲੇ ਤੱਕ ਬਾਰਿਸ਼ ਹੈਗੀ ਹੈ, ਪਟਿਆਲਾ Ludhiana ਤੱਕ ਨਾ। ਸੋ ਇਹ ਡਿਸਟ੍ਰਿਕਟਸ ਜਿਹੜੇ ਨੇ ਕਾਫੀ ਅੱਛੀ ਤਰ੍ਹਾਂ ਕਵਰ ਹੋਏ ਨੇ ਔਰ ਵੈਸੇ ਉਮੀਦ ਹੈਗੀ ਹੈ ਕਿ ਆਉਣ ਵਾਲੇ ਜਿਹੜੇ 24 ਤੋਂ 48 ਘੰਟੇ ਆ, ਫਿਰ ਅੱਛੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸੋ ਉਮੀਦ ਕਰਦੇ ਹੈਗੇ ਆ ਕਿ ਇਸ ਵਾਰੀ ਜਿਹੜੀ ਅਗਸਤ ਦੀ ਬਾਰਿਸ਼ ਹੈ ਉਹ ਵਧੀਆ ਰਹੇ।
ਸੋ ਮੈਮ, Ludhiana ਸ਼ਹਿਰ ਦੀ ਗੱਲ ਕਰੀਏ ਤਾਂ ਸਵੇਰ ਦਾ ਜਿਹੜਾ ਰੁਝਾਨ ਇੱਕ ਬਣਿਆ ਹੋਇਆ ਵਾ, ਮਤਲਬ ਇੰਨਾ ਤਾਂ ਕਨਫਰਮ ਸੀਗਾ ਕਿ ਬਾਰਿਸ਼ ਆਣੀ ਹੈਗੀ ਹੈ। ਔਰ ਕਿਉਂਕਿ ਬਾਹਰ ਦੇ ਅਗਰ ਥੋੜਾ ਜਿਹਾ ਆਪਾਂ ਜਿੱਦਾਂ ਆਪਾਂ ਦਿੱਲੀ ਦੀ ਗੱਲ ਕੀਤੀ ਹੈਗੀ ਹੈ ਕਿ ਕੱਲ ਅੱਛੀ ਖਾਸੀ ਬਾਰਿਸ਼ ਉੱਥੇ ਵੀ ਦੇਖਣ ਨੂੰ ਮਿਲੀ ਹੈ ਨਾ, ਉਸ ਤੋਂ ਬਾਅਦ ਉਹ ਹੀ ਅੰਦੇਸ਼ਾ ਲਾਇਆ ਜਾ ਰਿਹਾ ਕਿ ਪੰਜਾਬ ਦੇ ਵੱਲ ਵੀ ਅਗਰ ਮਾਨਸੂਨ ਦਾ ਰੁਖ ਇਸ ਤਰ੍ਹਾਂ ਹੀ ਰਹਿੰਦਾ ਔਰ ਅੱਛੀ ਖਾਸੀ ਅਗਰ ਬਾਰਿਸ਼ ਦੇਖਣ ਨੂੰ ਮਿਲਦੀ ਹੈ ਤਾਂ ਮੈਨੂੰ ਲੱਗਦਾ ਕਿ ਜਿਹੜੀ ਕਮੀ ਕਿਤੇ ਨਾ ਕਿਤੇ ਜੁਲਾਈ ਦੇ ਵਿੱਚ ਰਹਿ ਗਈ ਹੈ, ਉਹ ਸ਼ਾਇਦ ਅਗਸਤ ਦੇ ਵਿੱਚ ਕੰਪਲੀਟ ਹੋ ਜਾਏ ਅੱਛੇ ਵੇ ਦੇ ਨਾਲ।
ਹਾਂਜੀ, ਦੇਖੋ, ਜਦੋਂ ਆਪਾਂ ਦੇਖਦੇ ਹਾਂ ਨਾ ਕਿ ਇੱਕ ਸਿਸਟਮ ਬਣ ਕੇ ਕਈ ਵਾਰੀ ਡਿਸਪਰਸ ਹੋ ਜਾਂਦਾ ਹੈ, ਪਰ ਇਹ ਜਿਹੜਾ ਸਿਸਟਮ ਹੈ ਇੰਨਾ ਕੁ ਸਟਰੋਂਗ ਸੀਗਾ, ਕਿਉਂਕਿ ਦੇਖਦੇ ਹੋ ਤੁਸੀਂ ਕਿ ਕਾਫੀ ਦਿਨਾਂ ਤੋਂ ਜਿਹੜੇ ਦੋਨੋਂ ਟੈਂਪਰੇਚਰਸ ਨੇ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਸੀਗੇ। ਜਿਸ ਤਰ੍ਹਾਂ ਕਿ ਰਾਤ ਦਾ ਟੈਂਪਰੇਚਰ ਹੁਣ 26 ਅੱਜ ਦਾ ਅਸੀਂ ਰਿਕਾਰਡ ਕੀਤਾ, that is near to normal, ਹੈ ਨਾ, 26 ਤੱਕ ਹੀ ਹੁੰਦਾ ਹੈ, ਬਟ 31 ਤੱਕ ਵੀ ਟੈਂਪਰੇਚਰ ਚਲਾ ਗਿਆ ਸੀ, ਹੈ ਨਾ। ਇਸੇ ਤਰ੍ਹਾਂ ਹੀ ਜਿਵੇਂ ਆਪਣਾ ਕਹਿੰਦੇ ਆ ਕਿ ਦਿਨ ਦਾ ਤਾਪਮਾਨ ਹੈ ਉਹ 37 ਡਿਗਰੀ ਤੱਕ ਪਹੁੰਚ ਗਿਆ ਸੀ। ਸੋ ਦੋਨੋਂ ਟੈਂਪਰੇਚਰਸ ਜਦੋਂ ਇੰਨੇ ਜ਼ਿਆਦਾ ਸੀ, ਕੱਲ ਤਾਂ ਇੰਨੀ ਹਿਊਮਿਡਿਟੀ ਸੀਗੀ, ਜਿਹੜੀ ਈਵਨਿੰਗ ਦੀ ਹਿਊਮਿਡਿਟੀ ਉਹ ਵੀ ਨੀਅਰ ਅਬਾਊਟ 80% ਸੀ। ਮਤਲਬ ਇੰਨਾ ਲੋਕਾਂ ਨੂੰ ਸਾਹ ਲੈਣਾ ਔਖਾ ਹੋਇਆ ਪਿਆ ਸੀ, ਜੇ ਕੋਈ ਬਾਹਰ ਨਿਕਲਦਾ ਸੀ ਤਾਂ ਉਹਨੂੰ ਐਂ ਲੱਗਦਾ ਸੀ ਕਿ ਵੀ ਇੱਥੇ ਖੜਨਾ ਵੀ ਔਖਾ ਹੈ, and that was too uncomfortable, ਇੰਨਾ ਬੁਰਾ ਹਾਲ ਸੀ। ਸੋ ਜਦੋਂ ਇੰਨੀ ਜ਼ਿਆਦਾ ਬਣ ਜਾਂਦਾ ਸਿਸਟਮ, ਜਿਵੇਂ ਵੈਕਿਊਮ ਕ੍ਰੀਏਟ ਹੋਣਾ ਸ਼ੁਰੂ ਹੋ ਜਾਂਦਾ ਹੈ, ਸੋ ਪ੍ਰੈਸ਼ਰ ਫਾਲ ਹੋਇਆ, ਫਿਰ ਸਿਸਟਮ ਜਿਹੜੇ ਆਸੇ-ਪਾਸੇ ਤੋਂ ਬਣ ਕੇ ਉੱਥੇ ਕੰਡੈਂਸ ਹੋ ਗਏ। ਸੋ ਕੱਲ ਤਾਂ ਸ਼ੋਰ ਸ਼ਾਟ ਹੀ ਸੀਗਾ ਕਿ ਹੁਣ ਬਾਰਿਸ਼ ਜਿਹੜੀ ਆ ਆਏਗੀ ਤਾਂ ਹੀ ਲੋਕਾਂ ਨੂੰ ਸਾਹ ਆਏਗਾ। ਸੋ ਮਤਲਬ ਕਾਫੀ ਅੱਛਾ ਵੈਦਰ ਹੋ ਗਿਆ ਪੰਜਾਬ ਦੇ ਵਿੱਚ।
ਜੇ ਚਲੋ ਬਾਰਿਸ਼ ਕਿਤੇ ਨਹੀਂ ਵੀ ਹੋਈ, ਬਟ ਟੈਂਪਰੇਚਰ ਜ਼ਰੂਰ ਫਾਲ ਹੋਇਆ ਹੈ, ਕਿਉਂਕਿ ਹਵਾ ਚੱਲਣ ਦੇ ਨਾਲ ਲੋਕਾਂ ਨੂੰ ਰਿਲੀਫ ਮਿਲਿਆ। ਸੋ ਮਤਲਬ ਜਿਹੜੀ ਇੰਨੀ ਤਪਦੀ ਸਾਡੇ ਕੋਲ, ਮਤਲਬ ਤਪਦੀ ਨਹੀਂ ਕਹਿ ਸਕਦੇ, ਮਤਲਬ ਅਨਕੰਫਰਟੇਬਲ ਜਿਹੜਾ ਵੈਦਰ ਸੀ, ਇੰਨਾ ਹਿਊਮਸ ਭਰਿਆ ਸੀਗਾ, ਉਹਦੇ ਤੋਂ ਸਾਨੂੰ ਥੋੜੀ ਨਿਜਾਤ ਮਿਲੀ ਹੈ। ਤੇ ਹਲੇ ਇੱਕ ਦੋ ਦਿਨ ਇਸ ਤਰ੍ਹਾਂ ਦਾ ਹੀ ਮੌਸਮ ਰਹੇਗਾ, ਫਿਰ ਗ੍ਰੈਜੂਅਲੀ ਥੋੜੀ ਚੇਂਜ ਆ ਸਕਦੀ ਹੈ। ਬਟ ਇਹ ਹੈ ਕਿ ਇਹ ਜ਼ਿਆਦਾ ਹਲੇ ਨਹੀਂ ਪਰਸਿਸਟ ਕਰੂਗਾ, ਕਿਉਂਕਿ ਇਹ ਜਿੰਨਾ ਸਿਸਟਮ ਹੈਗਾ, 2-3 ਦਿਨ ਇਹਦਾ ਇਫੈਕਟ ਰਹੇਗਾ। ਤੇ ਪਰ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਅਗਸਤ ਦਾ ਮਹੀਨਾ ਆ, ਉਹਦੇ 'ਚ ਅੱਛੀ ਬਾਰਿਸ਼ ਹੋਏ, ਤਾਂ ਕਿ ਜਿਹੜਾ ਮਤਲਬ ਆਪਣਾ ਜੁਲਾਈ ਦਾ ਡੈਫਿਸਿਟ ਹੈ, ਉਹ ਅਗਸਤ ਦੇ ਵਿੱਚ ਸਾਨੂੰ ਦੇਖਣ ਨੂੰ ਨਾ ਮਿਲੇ।
ਸੋ ਮੈਮ, ਅਗਰ ਅੱਜ ਦੀ ਸਵੇਰ ਦੀ ਗੱਲ ਕਰੀਏ ਤਾਂ ਅੱਜ ਦੀ ਸਵੇਰ ਥੋੜੀ ਕੁਝ ਸਪੈਸ਼ਲ ਲੱਗ ਰਹੀ ਹੈ, because ਮਈ ਸਾਡਾ ਹੀਟ ਵੇਵਸ ਦੇ ਵਿੱਚ ਨਿਕਲ ਗਿਆ ਸਾਰਾ। ਉਸ ਤੋਂ ਬਾਅਦ ਜੁਲਾਈ ਦੇ ਵਿੱਚ, ਅਗਰ ਜੂਨ ਦੇ ਵਿੱਚ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਹੀਟ ਵੇਵਸ ਦੇ ਹੀ ਵਿੱਚ ਰਿਹਾ ਹੈ। ਔਰ ਜੁਲਾਈ ਦੇ ਵਿੱਚ ਜ਼ਰੂਰ ਅਸੀਂ ਸਵਾਗਤ ਕੀਤਾ, 28 ਜੂਨ ਤੋਂ ਜਾਂ 27 ਜੂਨ ਤੋਂ ਅਸੀਂ ਥੋੜਾ ਮਾਨਸੂਨ ਵੱਲ ਆਪਣਾ ਰੁਖ ਰਿਹਾ। ਬਟ ਅੱਜ ਖੁੱਲ ਕੇ ਫੀਲ ਹੋ ਰਿਹਾ ਕਿ ਵਾਕਈ ਮਾਨਸੂਨ ਹੈਗਾ, ਕਿਉਂਕਿ ਕਹਿ ਸਕਦੇ ਹੋ ਕਿ ਮੌਸਮ ਬਹੁਤ ਕੂਲ ਜਾਂ ਠੰਡਾ ਜਿਹਾ ਫੀਲ ਹੋ ਰਿਹਾ ਹੈ, ਹਿਊਮਿਡਿਟੀ ਨਹੀਂ ਹੈਗੀ ਵੈਦਰ ਦੇ ਵਿੱਚ ਬਿਲਕੁਲ ਵੀ। ਅਗਰ ਅਸੀਂ ਇਸ ਵੇਲੇ 10 ਵਜੇ ਦਾ ਟਾਈਮ ਹੈ, ਅੱਛੀ ਏਅਰ ਆ ਰਹੀ ਹੈ, ਫਰੈਸ਼ ਏਅਰ ਦੇ ਫੀਲ ਆ ਰਿਹਾ ਇੱਕਦਮ, ਔਰ ਮਾਨਸੂਨ ਦਾ ਵੀ ਲੱਗ ਰਿਹਾ ਕਿ ਹਾਂ ਬਈ ਬਾਰਿਸ਼ ਹੋ ਕੇ ਹਟੀ ਹੈ। ਮਤਲਬ ਅੱਗੇ ਅਕਸਰ ਬਾਰਿਸ਼ ਹੁੰਦੀ ਸੀ ਤਾਂ ਇੱਕਦਮ ਹਿਊਮਿਡਿਟੀ ਵੱਧ ਜਾਂਦੀ ਸੀ ਕਿ ਲੋਕਾਂ ਨੂੰ ਲੱਗਦਾ ਸੀ ਕਿ ਗਰਮੀ ਦੇ ਵਿੱਚ ਇੱਕਦਮ ਗਰਮ ਪਾਣੀ ਪਾ ਦਿੱਤਾ ਗਿਆ ਤੇ ਭਾਫ ਆ ਗਈ ਹੈ, ਤੇ ਉਹਦੇ ਕਰਕੇ ਉਹ ਫੀਲ ਨਹੀਂ ਆਉਂਦਾ ਸੀ ਬਾਰਿਸ਼ ਦਾ। ਸੋ ਇਹ ਫਾਈਨਲੀ ਜਿਹੜਾ ਬਾਰਿਸ਼ ਦਾ ਜਿਹੜਾ ਫੀਲ ਹੈ, ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਕਿ ਲੱਗ ਰਿਹਾ ਕਿ ਵਾਕਈ ਮਾਨਸੂਨ ਦੇ ਦਿਨ ਚੱਲ ਰਹੇ ਆ।
ਹਾਂਜੀ, ਦੇਖੋ, ਸਾਡੇ ਕੋਲ ਜਿਹੜਾ ਜੁਲਾਈ ਦਾ ਮਹੀਨਾ ਹੁੰਦਾ, ਉਹ ਬਹੁਤ ਜ਼ਿਆਦਾ ਮਤਲਬ ਕਰੂਸ਼ੀਅਲ ਹੁੰਦਾ ਹੈ, ਕਿਉਂਕਿ ਇੱਕ ਤਾਂ ਸਾਡੀ ਉਦੋਂ ਝੋਨੇ ਦੀ ਜਿਹੜੀ ਫਸਲ ਹੈ, ਉਹ ਚੱਲ ਰਹੀ ਹੁੰਦੀ ਹੈ, ਹਨਾ। ਤੇ ਵੈਸੇ ਵੀ ਜੇ ਆਪਾਂ ਪੂਰੇ ਮੌਨਸੂਨ ਸੀਜ਼ਨ ਦੀ ਗੱਲ ਕਰੀਏ ਤਾਂ ਜੁਲਾਈ ਸਾਡਾ ਵੈਟੈਸਟ ਮੰਥ ਹੁੰਦਾ ਹੈ ਕਿ ਸਭ ਤੋਂ ਅੱਛੀ ਰੇਨਫਾਲ ਸਾਨੂੰ ਜੁਲਾਈ ਦੇ ਵਿੱਚ ਹੀ ਰਿਸੀਵ ਹੁੰਦੀ ਹੈ। ਤਾਂ ਹੀ ਆਪਾਂ ਮਤਲਬ ਝੋਨਾ ਵੀ ਜ਼ਿਆਦਾ ਰਿਕਮੈਂਡ ਕਰਦੇ ਹਾਂ ਕਿ ਇਸ ਮੰਥ ਦੇ ਵਿੱਚ ਹੀ ਹੋਏ ਟਰਾਂਸਪਲਾਂਟ ਜਾਂ ਅੱਗੇ, ਹਨਾ, ਬਾਸਮਤੀ ਟਰਾਂਸਪਲਾਂਟੇਸ਼ਨ ਹੁੰਦੀ ਹੈ, ਤਾਂ ਕਿ ਜਿਹੜੀ ਬਾਰਿਸ਼ ਹੈ ਉਹਨੂੰ ਆਪਾਂ ਯੂਜ਼ ਕਰ ਸਕੀਏ। ਤੇ ਉਸ ਤੋਂ ਬਾਅਦ ਫਿਰ ਅਗਸਤ ਦੇ ਵਿੱਚ ਥੋੜੀ ਬਾਰਿਸ਼ ਘਟਦੀ ਹੈ, ਸਤੰਬਰ ਦੇ ਵਿੱਚ ਵਿਡਰਾਲ ਸ਼ੁਰੂ ਹੋ ਜਾਂਦਾ ਹੈ। ਸੋ ਜੁਲਾਈ ਦਾ ਸਾਡਾ ਬਹੁਤ ਇੰਪੋਰਟੈਂਸ ਹੈਗੀ ਹੈ ਇਸ ਪੁਆਇੰਟ ਆਫ View ਨਾਲ। ਬਟ ਇਹ ਹੈ ਕਿ ਹੁਣ ਥੋੜਾ ਜਿਹਾ ਟ੍ਰੈਂਡ ਚੇਂਜ ਹੋ ਰਿਹਾ ਹੈ। ਜੁਲਾਈ ਦੀ ਜਿਸ ਤਰ੍ਹਾਂ ਹੁਣ ਬਾਰਿਸ਼ ਦੇਖੀ ਆਪਾਂ ਕਿ ਘਟ ਗਈ ਹੈ, ਹਨਾ, ਬਟ ਇਹ ਹੈ ਕਿ ਹੁਣ ਅਗਸਤ ਦੇ ਵਿੱਚ ਅਗਰ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਥੋੜਾ ਜਿਹਾ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕਵਰ ਅਪ ਹੋ ਸਕਦਾ ਹੈ, ਕਿਉਂਕਿ ਜਿਹੜਾ ਅਸੀਂ ਧਰਤੀ ਹੇਠੋਂ ਪਾਣੀ ਕੱਢੀ ਜਾ ਰਹੇ ਹਾਂ ਕੰਟੀਨਿਊਸਲੀ, ਕਿਉਂਕਿ ਹਲੇ ਸਾਰੀਆਂ ਕ੍ਰੌਪਸ ਨੂੰ ਹੀ ਪਾਣੀ ਦੀ ਲੋੜ ਹੈ, ਹਨਾ, ਕਿਉਂਕਿ ਉਹਨਾਂ ਦੀ ਵੈਜੀਟੇਟਿਵ ਸਟੇਜ ਚੱਲ ਰਹੀ ਹੈ ਤੇ ਹਲੇ ਪੂਰਾ ਮਹੀਨਾ ਸਾਨੂੰ ਪਾਣੀ ਪ੍ਰੋਵਾਈਡ ਕਰਨਾ ਪੈਣਾ ਹੈ।
ਹੈਗੀ ਹੈ।
ਸੋ ਜੇ ਧਰਤੀ ਹੇਠੋਂ ਆਪਾਂ ਪਾਣੀ ਕੱਢ ਰਹੇ ਹਾਂ ਤਾਂ ਉਹ ਸਾਨੂੰ ਮਤਲਬ ਉਹ ਵੀ ਇੱਕ ਤਰ੍ਹਾਂ ਦਾ ਲਾਸ ਹੈ। ਸੋ ਜੇ ਅਗਰ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਉਹਦੇ ਨਾਲ ਕਵਰ ਅਪ ਹੋ ਜਾਂਦਾ ਹੈ ਔਰ ਵੈਸੇ ਵੀ ਮੌਸਮ ਠੀਕ ਰਹਿੰਦਾ ਹੈ, ਕਿਉਂਕਿ ਇੰਨਾ ਜ਼ਿਆਦਾ ਜਦੋਂ ਹਿਊਮਿਡ ਹੁੰਦਾ ਹੈ, ਬਾਰਿਸ਼ ਹੋਣ ਤੇ ਹੀ ਸਾਨੂੰ ਥੋੜਾ ਰਿਲੀਫ ਮਿਲਦਾ ਹੈ।
ਸੋ ਮੈਮ, ਗੱਲ ਕਰੀਏ ਅਗਰ ਵੀਕਐਂਡ ਦੀ ਤਾਂ ਅਸੀਂ ਵੀਕਐਂਡ ਦੇ ਵੱਲ ਰੁਖ ਕਰ ਰਹੇ ਹਾਂ, ਵੀਕਐਂਡ ਆ ਰਿਹਾ ਕਿਉਂਕਿ ਅੱਜ ਥਰਸਡੇ ਹੋ ਚੁੱਕਾ ਹੈ, ਤਾਂ ਵੀਕਐਂਡ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ 2 ਤੋਂ 3 ਦਿਨ ਕਿੱਦਾਂ ਦੇ ਰਹਿਣਗੇ ਮੌਸਮ ਦੇ?
ਦੇਖੋ, ਬਾਰਿਸ਼ ਤਾਂ ਸ਼ਾਇਦ ਥੋੜੀ ਨਹੀਂ ਹੋਏਗੀ, ਕਿਉਂਕਿ ਤੁਹਾਨੂੰ ਦੱਸਿਆ ਕਿ ਸਿਸਟਮ 2-3 ਦਿਨ ਹਲੇ ਇਫੈਕਟ ਕਰੇਗਾ, ਹੈ ਨਾ, 2 ਕੁ ਦਿਨ ਤੇ। ਬਟ ਇਹ ਹੈ ਕਿ ਕੰਫਰਟੇਬਲ ਰਹੇਗਾ ਤੇ ਕਿ ਇੰਨੀ ਜਲਦੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕਦਮ ਟੈਂਪਰੇਚਰ ਸ਼ੂਟ ਅਪ ਕਰਨਗੇ, ਕਿਉਂਕਿ ਹੁਣ ਜਿਹੜੇ ਗ੍ਰੈਜੂਅਲੀ ਟੈਂਪਰੇਚਰ ਰਾਈਜ਼ ਕਰੇਗਾ। ਸੋ ਆਹ 3-4 ਦਿਨ ਹਲੇ ਸਾਡੇ ਕੋਲ ਮਤਲਬ ਅੱਛਾ ਵੈਦਰ ਰਹੇਗਾ।
ਵੈਦਰ ਰਹੇਗੀ, ਮਤਲਬ ਬਾਰਿਸ਼ ਜਾਂ ਬੂੰਦਾਬਾਂਦੀ ਦੇ ਕਈ ਥਾਵਾਂ ਤੇ ਹੋਣ ਦਾ ਰੁਝਾਨ ਬਣੇ ਹੋਏ ਨੇ 2-3 ਦਿਨ।
ਬਿਲਕੁਲ, ਹਾਂਜੀ, ਕਿਉਂਕਿ ਜਿਹੜਾ ਆਪਾਂ ਹੁਣ ਵੀ ਦੇਖਦੇ ਹਾਂ, ਜਦੋਂ ਜਦੋਂ ਕਲਾਊਡ ਪਿਕਚਰ ਦੇਖ ਰਹੇ ਹਾਂ ਤਾਂ ਬਿਲਕੁਲ ਪੰਜਾਬ ਸਾਰਾ ਡੈਂਸ ਕਵਰ ਹੋਇਆ ਹੋਇਆ ਹੈ। ਸੋ ਇਹ ਡਿਪੈਂਡ ਕਰਦਾ ਹੈ ਕਿ ਉਹ ਜਿਹੜੀਆਂ ਲੋਕਲ ਕੰਡੀਸ਼ਨਸ ਨੇ ਉਹਦੇ ਨਾਲ ਕਲਾਊਡੀਨੈਸ ਹੁੰਦੀ ਹੈ ਜਾਂ ਬਾਰਿਸ਼ ਹੋ ਜਾਂਦੀ ਹੈ। ਸੋ ਇਹ ਜ਼ਰੂਰ ਹੈਗਾ, ਬਟ ਵੈਸੇ ਓਵਰਆਲ ਜਿਹੜਾ ਹੈ ਕਿ ਵੈਦਰ ਸਾਡਾ ਕੰਫਰਟੇਬਲ ਰਹੇਗਾ।
ਕੰਫਰਟੇਬਲ ਰਹੇਗਾ। ਬਹੁਤ ਬਹੁਤ ਸ਼ੁਕਰੀਆ ma'am, thank you so much. ਸੋ ਦੋਸਤੋ, ਅਸੀਂ ਮੈਮ ਕੇ ਕੇ ਗਿੱਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ 2 ਤੋਂ 3 ਦਿਨ ਜਿਹੜੇ ਹੈਗੇ ਨੇ, ਬੂੰਦਾਬਾਂਦੀ ਦਾ ਜਿਹੜਾ ਰੁਝਾਨ ਹੈ, ਲਗਾਤਾਰ ਬਾਰਿਸ਼ ਦਾ ਵੀ ਕਹਿ ਸਕਦੇ ਕਿ ਰੁਝਾਨ ਜਿਹੜਾ ਵਾ ਪੰਜਾਬ ਦੇ ਵਾਲੇ ਪਾਸੇ ਰੁਖ ਜਿਹੜਾ ਬਣਿਆ ਹੋਇਆ ਹੈ। ਫਿਲਹਾਲ ਬਹਿਰਹਾਲ ਉਹਨਾਂ ਨੇ ਵੱਡੀ ਗੱਲ ਇਹ ਕਹੀ ਹੈ ਕਿ ਅਜੇ 3 ਤੋਂ 4 ਦਿਨ ਜ਼ਰੂਰ ਜਿਹੜਾ ਵਾ ਜਿਹੜਾ ਦਾ ਮੌਸਮ ਹੈ ਇਦਾਂ ਦਾ ਹੀ ਬਣਿਆ ਰਹੇਗਾ। ਜ਼ਰੂਰੀ ਨਹੀਂ ਹੈਗਾ ਕਿ ਇੱਕਦਮ ਅਸੀਂ ਕਹਿ ਦਈਏ ਕਿ ਸ਼ੂਟ ਅਪ ਹੋ ਜਾਏਗਾ ਵੈਦਰ ਜਾਂ ਤਾਪਮਾਨ ਇੱਕਦਮ ਇਨਕਰੀਜ਼ ਕਰ ਜਾਏਗਾ। ਇਦਾਂ ਦਾ ਕੁਝ ਵੀ ਦੇਖਣ ਨੂੰ ਹਲੇ ਨਹੀਂ ਮਿਲ ਰਿਹਾ, ਯਾਨੀ ਕਿ ਕਹਿ ਸਕਦੇ ਕਿ ਅਜੇ 3 ਤੋਂ 4 ਦਿਨ ਜਿਹੜੇ ਨੇ ਵੈਦਰ ਇਸੇ ਪ੍ਰਕਾਰ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।